ਤਾਂ ਇਹ ਤਸਵੀਰਾਂ ਜੋ ਤੁਸੀਂ ਇਸ ਵਕਤ ਸਕਰੀਨ ਤੇ ਦੇਖ ਰਹੇ ਹੋ, ਦਰਅਸਲ ਇਹ ਤਸਵੀਰਾਂ ਕਿਸੇ ਆਮ ਵਿਅਕਤੀ ਦੀਆਂ ਨਹੀਂ ਨੇ, ਆਮ ਸ਼ਖਸ ਦੀਆਂ ਨਹੀਂ ਨੇ। ਇਹ ਉਹ ਸ਼ਖਸ ਦੀਆਂ ਤਸਵੀਰਾਂ ਨੇ ਜਿਸਨੇ ਆਪ ਸੁਪਰੀਮੋ ਅਰਵਿੰਦ ਕੇਜਰੀਵਾਲ ਨੂੰ ਜਾਨੋਂ ਮਾਰਨ ਦੀ ਧਮਕੀ ਭਰਿਆ ਮੈਸੇਜ ਲਿਖਿਆ ਸੀ। ਤਾਂ ਬਿਲਕੁਲ ਜੋ ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਤਸਵੀਰਾਂ ਇੱਕ ਅੰਕਿਤ ਗੋਇਲ ਨਾਮ ਵਿਅਕਤੀ ਦੀਆਂ ਨੇ ਜੋ ਸੀਸੀਟੀਵੀ ਦੇ ਵਿੱਚ ਕੈਦ ਹੋਈਆਂ ਨੇ ਤੇ ਜਿਸਨੇ ਪਟੇਲ ਨਗਰ ਤੇ ਰਾਜੀਵ ਚੌਂਕ ਮੈਟਰੋ ਸਟੇਸ਼ਨ ਤੇ ਆਪ ਸੁਪਰੀਮੋ ਅਰਵਿੰਦ ਕੇਜਰੀਵਾਲ ਨੂੰ ਜਾਨੋਂ ਮਾਰਨ ਦੀ ਧਮਕੀ ਭਰਿਆ ਮੈਸੇਜ ਲਿਖਿਆ ਸੀ। ਤਾਂ ਬਿਲਕੁਲ ਜਦੋਂ ਮੁਲਜ਼ਮ ਤੋਂ ਪੁੱਛਗਿੱਛ ਕੀਤੀ ਜਾਂਦੀ ਹੈ ਤਾਂ ਉਸਨੇ ਅਜਿਹਾ ਕਿਉਂ ਕੀਤਾ, ਤਾਂ ਉਸਦਾ ਕਹਿਣਾ ਹੈ ਕਿ ਉੱਨੀ ਮਈ ਨੂੰ ਪਟੇਲ ਨਗਰ ਤੇ ਰਾਜੀਵ ਚੌਕ ਮੈਟਰੋ ਸਟੇਸ਼ਨ ਤੇ ਸੀਐਮ ਕੇਜਰੀਵਾਲ ਲਈ ਧਮਕੀ ਭਰਿਆ ਮੈਸੇਜ ਲਿਖਿਆ ਗਿਆ ਸੀ। ਤਾਂ ਪੁਲਿਸ ਨੇ ਮੈਸੇਜ ਲਿਖਣ ਵਾਲੇ ਮੁਲਜ਼ਮ ਦੀ ਜਿਹੜੀ ਵੀਡੀਓ ਹੈ ਉਹ ਸੀਸੀਟੀਵੀ ਬਰਾਮਦ ਕਰ ਲਈ ਗਈ ਹੈ। ਤਾਂ ਮੰਨਿਆ ਜਾ ਰਿਹਾ ਹੈ ਕਿ ਮੁਲਜ਼ਮ ਨੇ ਸਿਰਫ ਤੇ ਸਿਰਫ ਮਸ਼ਹੂਰ ਹੋਣ ਦੇ ਲਈ ਅਜਿਹੀ ਹਰਕਤ ਕੀਤੀ ਹੈ ਤੇ ਆਪਣੇ ਸੋਸ਼ਲ ਮੀਡੀਆ ਅਕਾਊਂਟ ਤੇ ਪੋਸਟ ਕਰ ਦਿੱਤੀ ਹੈ। ਤਾਂ ਸੂਤਰਾਂ ਅਨੁਸਾਰ ਮੁਲਜ਼ਮ ਅੰਕਿਤ ਗੋਇਲ ਬਰੇਲੀ ਦਾ ਰਹਿਣ ਵਾਲਾ ਤੇ ਕਿਸੇ ਸਿਆਸੀ ਪਾਰਟੀ ਦੇ ਨਾਲ ਸੰਬੰਧਿਤ ਨਹੀਂ ਹੈ। ਇਸ ਤੋਂ ਇਲਾਵਾ Aam Aadmi Party ਨੇ ਸੋਮਵਾਰ ਨੂੰ ਭਾਜਪਾ ਤੇ ਸਾਜ਼ਿਸ਼ ਦਾ ਦੋਸ਼ ਵੀ ਲਗਾਇਆ ਸੀ। ਹਾਲਾਂਕਿ ਇਸ ਮੁੱਦੇ ਤੇ ਚੋਣ ਕਮਿਸ਼ਨ ਤੋਂ ਵੀ ਮੀਟਿੰਗ ਲਈ ਸਮਾਂ ਮੰਗਿਆ ਗਿਆ ਸੀ। ਤਾਂ ਮੁਲਜ਼ਮ ਨੇ ਮੈਟਰੋ ਸਟੇਸ਼ਨ ਦੇ ਅੰਦਰ ਜੋ ਲਿਖਿਆ ਸੀ ਉਹ ਸੁਣ ਕੇ ਤੁਸੀਂ ਵੀ ਹੈਰਾਨ ਹੋ ਜਾਓਗੇ। ਉਸਨੇ ਲਿਖਿਆ ਸੀ ਕਿ ਕੇਜਰੀਵਾਲ ਦਿੱਲੀ ਛੱਡ ਦਿਓ ਕਿਰਪਾ ਕਰਕੇ, ਨਹੀਂ ਤਾਂ ਤੁਹਾਨੂੰ ਤਿੰਨ ਥੱਪੜ ਯਾਦ ਰੱਖਣ ਪੈਣਗੇ ਜੋ ਚੋਣਾਂ ਤੋਂ ਪਹਿਲਾਂ ਮਾਰੇ ਗਏ ਸਨ, ਹੁਣ ਅਸਲੀ ਥੱਪੜ ਲੱਗੇਗਾ। ਤਾਂ ਬਿਲਕੁਲ ਧਮਕੀ ਭਰਿਆ ਮੈਸੇਜ ਹੈ ਜਿਹੜਾ ਇਸ ਵਿਅਕਤੀ ਵੱਲੋਂ ਲਿਖਿਆ ਜਾਂਦਾ ਹੈ ਆਪ ਸੁਪਰੀਮੋ ਅਰਵਿੰਦ ਕੇਜਰੀਵਾਲ ਲਈ, ਤੇ ਹੁਣ ਇਸ ਸ਼ਖਸ ਦੀ ਜਿਹੜੀ ਵੀਡੀਓ ਹੈ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੀ ਹੈ ਤੇ ਪੁਲਿਸ ਨੇ ਵੀ ਇਸ ਦੀ ਸੀਸੀਟੀਵੀ ਫੁਟੇਜ ਹੈ ਜਿਹੜੀ ਬਰਾਮਦ ਕਰ ਲਈ ਹੈ। ਤਾਂ ਇਸ ਵਿਅਕਤੀ ਦੀ ਉਮਰ ਹੈ ਜਿਹੜੀ ਤੇਤੀ ਸਾਲ ਦੱਸੀ ਜਾ ਰਹੀ ਹੈ। ਤਾਂ ਬਿਲਕੁਲ ਇਸ ਵਿਅਕਤੀ ਦੀ ਜਿਹੜੀ ਉਮਰ ਹੈ ਉਹ ਤੇਤੀ ਸਾਲਾਂ ਦੱਸੀ ਜਾ ਰਹੀ ਹੈ ਤੇ ਨਾਮ ਇਸ ਦਾ ਅੰਕਿਤ ਗੋਇਲ ਦੱਸਿਆ ਜਾ ਰਿਹਾ ਹੈ। ਤਾਂ ਇਸ ਵਿਅਕਤੀ ਨੇ ਅਰਵਿੰਦ ਕੇਜਰੀਵਾਲ ਨੂੰ ਜਾਨੋਂ ਮਾਰਨ ਦੀ ਧਮਕੀ ਲਿਖੀ ਸੀ। ਦਿੱਲੀ ਪੁਲਿਸ ਦੀ ਮੈਟਰੋ ਯੂਨਿਟ ਨੇ ਐਫ ਆਈ ਆਰ ਦਰਜ ਕਰ ਲਈ ਸੀ ਤੇ ਮਾਮਲੇ ਦੀ ਜਿਹੜੀ ਹੈ ਜਾਂਚ ਕਰ ਰਹੀ ਸੀ। ਜਦੋਂ ਮੁਲਜ਼ਮ ਤੋਂ ਪੁੱਛਗਿੱਛ ਕੀਤੀ ਜਾਂਦੀ ਹੈ ਕਿ ਉਸਨੇ ਅਜਿਹਾ ਕਿਉਂ ਕੀਤਾ, ਤਾਂ ਦੱਸਣਯੋਗ ਹੈ ਕਿ ਉੱਨੀ ਮਈ ਨੂੰ ਪਟੇਲ ਨਗਰ ਤੇ ਰਾਜੀਵ ਚੌਂਕ ਮੈਟਰੋ ਸਟੇਸ਼ਨਾਂ ਤੇ ਸੀਐਮ ਕੇਜਰੀਵਾਲ ਲਈ ਧਮਕੀ ਭਰਿਆ ਸੰਦੇਸ਼ ਲਿਖਿਆ ਗਿਆ ਸੀ। ਪੁਲਿਸ ਨੇ ਮੈਸੇਜ ਲਿਖਣ ਵਾਲੇ ਮੁਲਜ਼ਮ ਦੀ ਸੀਸੀਟੀਵੀ ਜਿਹੜੀ ਹੈ ਬਰਾਮਦ ਕਰ ਲਈ ਹੈ ਤੇ ਹੁਣ ਉਹੀ ਸੀਸੀਟੀਵੀ ਪੁਲਿਸ ਨੇ ਮੈਸੇਜ ਲਿਖਣ ਵਾਲੇ ਮੁਲਜ਼ਮ ਦੀ ਸੀਸੀਟੀਵੀ ਫੁਟੇਜ ਵੀ ਬਰਾਮਦ ਕਰ ਲਈ ਗਈ ਹੈ ਤੇ ਇਹੀ ਸੀਸੀਟੀਵੀ ਫੁਟੇਜ ਹੁਣ ਸੋਸ਼ਲ ਮੀਡੀਆ ਤੇ ਅੱਗ ਦੇ ਵਾਂਗ ਫੈਲ ਰਹੀ ਹੈ। ਤਾਂ ਜੋ ਤਸਵੀਰਾਂ ਤੁਸੀਂ ਸਕਰੀਨ ਤੇ ਦੇਖ ਸਕਦੇ ਹੋ ਕਿ ਉਹੀ ਸ਼ਖਸ ਹੈ ਜਿਸ ਨੇ ਆਪ ਸੁਪਰੀਮੋ ਨੂੰ ਜਾਨੋਂ ਮਾਰਨ ਦੀ ਧਮਕੀ ਭਰਿਆ ਮੈਸੇਜ ਲਿਖਿਆ ਸੀ। ਵੱਧ ਤੋਂ ਵੱਧ ਹੋ ਸਕਦਾ ਹੈ ਤਾਂ ਇਸ ਵੀਡੀਓ ਨੂੰ ਸ਼ੇਅਰ ਕਰੋ ਅਤੇ ਕਮੈਂਟਸ ਦੇ ਵਿੱਚ ਆਪਣੀ ਰਾਏ ਦਿਓ, ਆਖਿਰਕਾਰ ਕਿਉਂ ਉਸਨੇ ਅਜਿਹਾ ਕੀਤਾ ਹੋਵੇਗਾ? ਜੇਕਰ ਇਹ ਨਾਰਮਲ ਇਨਸਾਨ ਹੈ, ਜੇਕਰ ਇਹ ਆਮ ਇਨਸਾਨ ਹੈ, ਤਾਂ ਇਹ ਕਿਉਂ ਇਸ ਤਰ੍ਹਾਂ ਦੀ ਹਰਕਤ ਕਰੇਗਾ? ਤਾਂ S M Z News bureau report.